ਬਸੀ ਪਠਾਣਾ ਵਿਖੇ ਸਥਿਤ ਮੇਨ ਬਾਜ਼ਾਰ ਗੁਰੂ ਸ਼੍ਰੀ ਗੁਰੂ ਸਿੰਘ ਸਭਾ ਵਿਖੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧੀ ਗੁਰਮਤਿ ਸਿੱਖ ਇਤਿਹਾਸ ਦੀ ਲਿਖਤੀ ਪ੍ਰੀਖਿਆ ਕਰਵਾਈ ਗਈ, ਜੋ ਕਿ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਗੁਰਮਤਿ ਅਤੇ ਇਤਿਹਾਸ ਨਾਲ ਜੋੜਨ ਲਈ ਨਿਵੇਕਲੀ ਪਹਿਲ ਕਦਮੀ ਹੈ। ਇਸ ਪ੍ਰੀਖਿਆ ਵਿੱਚ ਨੌਜਵਾਨ ਬੱਚੀਆਂ ਬੱਚਿਆਂ ਨੇ ਵੱਧ ਚੜ੍ਹ ਕੇ ਉਤਸ਼ਾਹ ਨਾਲ ਭਾਗ ਲਿਆ। ਇਸ ਲਿਖਤੀ ਪ੍ਰੀਖਿਆ 'ਚ ਪਹਿਲਾ ਸਥਾਨ ਗੁਲਨੀਰ ਕੌਰ, ਦੂਜਾ ਸਥਾਨ ਗੁਰਅਮ੍ਰਿਤ ਕੌਰ, ਜਪਨਜੋਤ ਸਿੰਘ ਅਤੇ ਤੀਸਰਾ ਸਥਾਨ ਹਾਰਦਿਕਾ ਤੇ ਜਿਤਾਂਸ਼ੂ ਨੇ ਹਾਸਲ ਕੀਤਾ ਹੈ। ਇਸ ਮੌਕੇ ਤੇ ਬੋਲਦਿਆਂ ਗੁਰੂ ਸਾਹਿਬ ਦੇ ਚੇਅਰਮੈਨ ਨਰਿੰਦਰ ਸਿੰਘ ਬਾਵਾ ਨੇ ਕਿਹਾ ਕਿ ਅੱਜ ਕੱਲ੍ਹ ਦੇ ਡਿਜੀਟਲ ਦੌਰ ਵਿੱਚ ਅਸੀਂ ਕਿਤਾਬ ਨੂੰ ਭੁੱਲਦੇ ਜਾ ਰਹੇ ਹਾਂ ਅਤੇ ਨਾਲ ਹੀ ਆਪਣੇ ਇਤਿਹਾਸ ਨੂੰ ਵੀ ਭੁੱਲਦੇ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਵਿੱਚ ਇੱਕ ਸੁੰਦਰ ਲਾਇਬ੍ਰੇਰੀ ਵੀ ਬਣਾਈ ਗਈ ਹੈ, ਪਰ ਤਰਾਸਦੀ ਇਹ ਹੈ ਕਿ ਉੱਥੇ ਜਾਂਦਾ ਕੋਈ ਨਹੀਂ। ਉਹਨਾਂ ਕਿਹਾ ਕਿ ਜੋ ਕੌਮ ਆਪਣੇ ਸ਼ਹੀਦਾਂ ਨੂੰ ਜਾਂ ਇਤਿਹਾਸ ਨੂੰ ਵਿਸਾਰ ਦਿੰਦੇ ਨੇ, ਉਹ ਕੌਮ ਖਤਮ ਹੋ ਜਾਂਦੀਆਂ ਨੇ। ਉਹਨਾਂ ਕਿਹਾ ਕਿ ਮਾਪਿਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਉਣ ਅਤੇ ਉਹਨਾਂ ਨੂੰ ਇਤਿਹਾਸ ਨਾਲ ਸੰਬੰਧਿਤ ਸਾਖੀਆਂ ਸੁਣਾਉਣ, ਜਿਸ ਨਾਲ ਬੱਚੇ ਆਪਣੇ ਧਰਮ ਪ੍ਰਤੀ ਜਾਗਰੂਕ ਹੋਣ। ਉੱਥੇ ਹੀ ਗੁਰੂ ਸ਼੍ਰੀ ਗੁਰੂ ਸਿੰਘ ਸਭਾ ਦੇ ਹੈੱਡ ਗ੍ਰੰਥੀ ਭਾਈ ਰਣਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਪੁਰਬ ਪੰਦਰਾਂ, ਸੋਲਾਂ ਤੇ ਸਤਾਰਾਂ ਜਨਵਰੀ ਨੂੰ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਥ ਦੇ ਮਹਾਨ ਪ੍ਰਸਿੱਧ ਰਾਗੀ, ਢਾਡੀ, ਕਵੀਸ਼ਰੀ ਅਤੇ ਕਥਾਵਾਚਕ ਸੰਗਤਾਂ ਨੂੰ ਨਿਹਾਲ ਕਰਨਗੇ। ਸੋਲਾਂ ਜਨਵਰੀ ਨੂੰ ਗੋਲਾ ਸੁੱਟਣ ਅਤੇ ਹੋਰ ਸਰੀਰਕ ਐਕਟੀਵਿਟੀ ਕੀਤੀਆਂ ਜਾਣਗੀਆਂ। ਦੇਖੋ ਪੂਰੀ ਖਬਰ।
ਦੇਖੋ ਜੀ, ਜਿਹੜਾ ਵੀ ਬੰਦਾ ਧਰਮ ਤੋਂ ਪਰੇ ਜਾਏਗਾ ਨਾ, ਉਹ ਤਰੱਕੀ ਨਹੀਂ ਕਰੇਗਾ। ਤੇ ਜਿਹੜਾ ਬੱਚਾ ਜਿਹੜਾ ਹੈਗਾ ਸਾਰਾ ਦਿਨ ਟੀਵੀ ਮੋਬਾਈਲ 'ਤੇ ਰਹੇਗਾ, ਉਹ ਬਿਲਕੁਲ ਤਰੱਕੀ ਨਹੀਂ ਕਰੇਗਾ। ਕਿਤਾਬਾਂ ਪੜ੍ਹਨੀਆਂ ਜ਼ਰੂਰੀ ਨੇ, ਲੋਕ ਕਿਤਾਬਾਂ ਨਹੀਂ ਪੜ੍ਹਦੇ। ਔਰ ਮੈਂ ਇੱਥੇ ਲਾਇਬ੍ਰੇਰੀ ਬਣਾ ਕੇ ਦਿੱਤੀ ਹੋਈ ਹੈ, ਉੱਥੇ ਦੋ ਸੌ ਕਿਤਾਬਾਂ ਵੀ ਲਿਆ ਕੇ ਦਿੱਤੀਆਂ ਨੇ। ਤੁਸੀਂ ਦੇਖਣਾ ਚਾਹੋ ਤਾਂ ਉੱਥੇ ਪਈਆਂ ਨੇ, ਪਰ ਕੋਈ ਬੰਦਾ ਉੱਥੇ ਆ ਕਰਕੇ ਪੜ੍ਹਦਾ ਨਹੀਂ ਹੈਗਾ। ਇਹ ਵੀ ਇੱਕ ਬੜੀ ਦੁਖਦਾਈ ਗੱਲ ਹੈਗੀ ਹੈ। ਮੈਂ ਲੱਖਾਂ ਕਿਤਾਬਾਂ ਦੇਣ ਨੂੰ ਤਿਆਰ ਹੈਗਾ, ਪੜ੍ਹਨ ਵਾਲੇ ਬੱਚੇ ਅਗਰ ਇਹ ਕਹਿਣ ਕਿ ਅਸੀਂ ਆਵਾਂਗੇ ਪੜ੍ਹਾਂਗੇ, ਤੇ ਮੈਂ ਅੰਮ੍ਰਿਤਸਰ ਤੋਂ ਇਹਨਾਂ ਨੂੰ ਕਿਤਾਬਾਂ ਲਿਆ ਕੇ, ਮੈਨੂੰ ਫ੍ਰੀ ਮਿਲਦੀਆਂ ਨੇ, ਮੈਂ ਕਿਹੜੀਆਂ ਪ੍ਰਾਪਤ ਚ ਲੈਣਾ। ਤੋ ਆਪੀ ਚਾਹੁੰਦੇ ਹਾਂ ਕਿ ਤੁਸੀਂ ਵੀ ਖੁਦ ਇਹ ਜਿਹੜਾ ਹੈ ਕਿਤਾਬ ਪੜ੍ਹਨ ਦਾ ਜਿਹੜਾ ਹੈਗਾ ਨਾ ਸ਼ੌਕ, ਜਦ ਤੱਕ ਇਹ ਪੂਰਾ ਨਹੀਂ ਨਾ ਹੁੰਦਾ, ਤਬ ਤੱਕ ਇਹਨਾਂ ਦਾ ਗਿਆਨ ਜਿਹੜਾ ਹੈ ਉਹ ਅਧੂਰਾ ਰਹੇਗਾ। ਇਹ ਮੇਰੀ ਪਰਸਨਲ ਸੋਚ ਹੈਗੀ ਹੈ। ਮੈਂ ਅੱਜ ਵੀ ਕਿਤਾਬਾਂ ਮੇਰੇ ਕੋਲ ਜਾ ਕੇ ਦੇਖੋਗੇ, ਹਜ਼ਾਰਾਂ ਕਿਤਾਬਾਂ ਨੇ, ਔਰ ਮੈਂ ਰੋਜ਼ ਪੜ੍ਹਨਾ, ਔਰ ਨਾ ਮੈਂ ਪੜ੍ਹਾਂ ਤਾਂ ਮੈਨੂੰ ਕੱਖ ਵੀ ਨਹੀਂ ਪਤਾ ਹੈ। ਜਿਹੜੀ ਇਹਨਾਂ ਨੂੰ ਮੈਂ ਗੱਲ ਦੱਸੀ ਸੀ ਧਰਮ ਦੇ ਬਾਰੇ ਹੋਏ ਜਾਂ ਜੋ ਵੀ ਹੈ, ਤੇ ਪਤਾ ਹੋਣਾ ਚਾਹੀਦਾ ਹੈ। ਤੋ ਇਹ ਬੱਚੇ ਨੂੰ ਸ਼ਾਇਦ ਇਹਨਾਂ 'ਚੋਂ ਕਿਸੇ ਨੂੰ ਸਮਝ ਆ ਜਾਏ ਕਿ ਵੀ ਬਾਬਾ ਫਰੀਦ, ਬਾਬਾ ਕਬੀਰ, ਇਹਨਾਂ ਦਾ ਵੀ ਨਾਲ ਹੋਣਾ ਜ਼ਰੂਰੀ ਹੈਗਾ। ਇਸ ਕਰਕੇ ਮੈਂ ਇਹ ਗੱਲ ਜ਼ਰੂਰ ਕਹੀ ਹੈ।
ਉਹ ਪੰਦਰਾਂ, ਸੋਲਾਂ, ਸਤਾਰਾਂ ਜਨਵਰੀ ਨੂੰ ਅਸੀਂ ਮਨਾ ਰਹੇ ਹਾਂ ਜੀ।
ਹਰ ਸਾਲ ਦੀ ਤਰ੍ਹਾਂ ਬੜੀ ਧੂਮ ਧਾਮ ਦੇ ਨਾਲ। ਇਹ ਪੰਦਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਜਾਣਗੇ। ਉਸੇ ਦਿਨ ਹੀ ਨਗਰ ਕੀਰਤਨ ਹੋਵੇਗਾ। ਅਗਲੇ ਦਿਨ ਗੋਲਾ ਸਿੱਟਣ ਤੇ ਹੋਰ ਐਕਟੀਵਿਟੀ ਜਿਹੜੀ ਆ ਉਹ ਕੀਤੀਆਂ ਜਾਣਗੀਆਂ, ਲੰਗਰ ਜਾਰੀ ਕੀਤੀ ਜਾਏਗੀ। ਇਹ ਸਤਾਰਾਂ ਤਰੀਕ ਸਮਾਪਤੀ ਹੈ। ਦੁਪਹਿਰ ਇੱਕ ਵਜੇ ਤੱਕ ਦੀਵਾਨ ਸਜਣਗੇ, ਰਾਤ ਦੇ ਵਿਦਵਾਨ ਹੋਣਗੇ। ਤੁਹਾਡੇ ਰਾਹੀਂ ਅਸੀਂ ਸੰਗਤ ਨੂੰ ਇਹੀ ਕਹਿੰਦੇ ਹਾਂ, ਸਾਨੂੰ ਬਹੁਤ ਸਹਿਯੋਗ ਦਿੱਤਾ ਜਾਵੇ। ਸਭ ਨੇ ਆਉਣਾ, ਸਭ ਨੇ ਆ ਕੇ ਸਾਡੇ ਨਾਲ ਖਲੋਣਾ, ਸਾਡੀ ਇਹੀ ਮੰਗ ਹੈ। ਹੋਰ ਕਿਸੇ ਚੀਜ਼ ਦੀ ਸਾਨੂੰ ਕੋਈ ਲੋੜ ਨਹੀਂ, ਸੰਗਤਾਂ ਦੇ ਸਹਿਯੋਗ ਦੀ ਲੋੜ ਹੈ। ਵੱਧ ਤੋਂ ਵੱਧ ਸੰਗਤਾਂ ਦੀ ਸੇਵਾ।
ਹਫ਼ਤਾ ਪਹਿਲਾਂ ਅਸੀਂ ਪ੍ਰਭਾਤ ਫੇਰੀਆਂ ਵੀ ਕੱਢ ਰਹੇ।
ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਾਰਸ ਗੌਤਮ ਦੀ ਰਿਪੋਰਟ।